Hi friends, welcome to my channel Dynamic Passion Fire ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤਾਂ ਸਾਰਿਆਂ ਨਾਲੋਂ ਪਹਿਲਾਂ ਮੈਂ ਆਪਣੇ ਸਾਰੇ ਰੱਬ ਵਰਗੇ ਸਰੋਤਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੀ ਹਾਂ, ਜਿਹੜੇ ਕਿ ਮੇਰੀ ਸਪੋਰਟ ਕਰਦੇ ਆ ਔਰ ਮੇਰੇ ਚੈਨਲ ਨੂੰ ਪਸੰਦ ਕਰਦੇ ਆ ਤੇ ਬਹੁਤ ਵਧੀਆ ਲੱਗਦਾ ਮੈਨੂੰ। ਬਹੁਤ ਵਧੀਆ ਤੁਸੀਂ ਅੱਛੇ ਅੱਛੇ ਮੈਨੂੰ ਕਮੈਂਟਸ ਭੇਜਦੇ ਹੋ ਔਰ ਆਪਣੀ ਰਾਏ ਵੀ ਦਿੰਦੇ ਹੋ ਔਰ ਮੇਰੀ ਬਣਾਈ ਹੋਈ ਚੀਜ਼ ਨੂੰ ਤੁਸੀਂ ਯੂਜ਼ ਵੀ ਕਰਦੇ ਹੋ ਔਰ ਕਰਕੇ ਉਹਦੇ ਰਿਜ਼ਲਟ ਵੀ ਦੱਸਦੇ ਹੋ ਕਿ ਬਹੁਤ ਅੱਛੇ ਰਿਜ਼ਲਟ ਆਏ, ਤੇ ਮੈਨੂੰ ਬਹੁਤ ਹੀ ਜ਼ਿਆਦਾ ਵਧੀਆ ਲੱਗਦਾ ਹੈਗਾ। ਤਾਂ ਅੱਜ ਆਪਾਂ ਗੱਲ ਕਰਦੇ ਹੈਗੇ ਆ ਕਿ ਯੂਰਿਕ ਐਸਿਡ ਦੀ, ਹੈ ਨਾ, ਯੂਰਿਕ ਐਸਿਡ ਕਿਉਂ ਬਣਦਾ ਤੇ ਕਿਵੇਂ ਇਹਦਾ ਆਪਾਂ ਕੋਈ ਘਰੇਲੂ ਇਲਾਜ ਹੈ, ਕਿਉਂਕਿ ਨਹੀਂ ਤਾਂ ਆਪਣੇ ਕੋਲ ਲਾਸਟ ਤੋੜ ਤਾਂ ਮੈਡੀਸਨ ਹੁੰਦੀ ਹੁੰਦੀ ਆ, ਪਰ ਆਪਾਂ ਫਿਰ ਵੀ ਇਹਨੂੰ ਕੁਛ ਨਾ ਕੁਛ ਕਰਕੇ ਜੇ ਆਪਣੇ ਕੋਲੇ ਪਹਿਲਾ ਸਤਰ ਹੈਗਾ ਜਾਂ ਕੋਈ ਪਹਿਲੀ ਸਟੇਜ ਹੈਗੀ ਆ ਤਾਂ ਆਪਾਂ ਉਹਨੂੰ ਕਿਵੇਂ ਕੰਟਰੋਲ ਕਰਦੇ ਹੈਗੇ ਆ। ਹੁਣ ਯੂਰਿਕ ਐਸਿਡ ਪਹਿਲਾਂ ਤਾਂ ਉਹਦਾ ਕਾਰਨ ਆਪਾਂ ਪਤਾ ਕਰੀਏ ਵੀ ਉਹ ਵੱਧਦਾ ਕਿਉਂ ਆ, ਕੀ ਕਾਰਨ ਆ ਉਹਦਾ। ਕਾਰਨ ਇੱਕ ਉਹਦਾ ਮੇਨ ਇਹ ਹੈਗਾ ਕਿ ਜਿਹੜਾ ਸਾਡਾ ਕਈ ਵਾਰ ਕਿਡਨੀ ਆ ਜਿਹੜੀ, ਉਹ ਆਪਣੇ ਆਪ ਨੂੰ ਖੁਦ ਨੂੰ ਸਾਫ਼ ਨਹੀਂ ਕਰ ਸਕਦੀ, ਠੀਕ ਨਹੀਂ ਕਰਦੀ, ਕਿਉਂਕਿ ਉਹਦੇ ਵਿੱਚ ਅੰਦਰ ਜਿਹੜਾ ਯੂਰਿਕ ਐਸਿਡ ਹੁੰਦਾ, ਜਿਹਨੂੰ ਬਲੱਡ ਯੂਰੀਆ ਵੀ ਕਹਿੰਦੇ ਆ, ਉਹ ਕ੍ਰਿਸਟਲ ਬਣ ਕੇ ਜੰਮ ਜਾਂਦਾ, ਜਿਹਨੂੰ ਕਿ ਜਿਹੜੀ ਆਪਣੀ ਕਿਡਨੀ ਹੈਗੀ ਆ ਉਹਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਉਹਨੂੰ ਬਾਹਰ ਨਹੀਂ ਕੱਢ ਪਾਉਂਦੀ। ਤਾਂ ਉਹ ਉਹਦਾ ਕਾਰਨ ਕੀ ਆ ਕਿ ਅਸੀਂ ਆਪਣੀ ਜਿਹੜੀ ਖੁਰਾਕ ਦਾ ਧਿਆਨ ਨਹੀਂ ਰੱਖਦੇ, ਅਸੀਂ ਆਪਣੇ ਆਪਣੇ ਸਰੀਰ ਦਾ ਧਿਆਨ ਨਹੀਂ ਰੱਖਦੇ। ਕੁਛ ਇਸ ਤਰ੍ਹਾਂ ਦੀਆਂ ਚੀਜ਼ਾਂ ਆਪਾਂ ਖਾ ਲੈਂਦੇ ਆ ਜਿਹੜੀਆਂ ਕਿ ਜਿਹਦੇ ਨਾਲ ਆਪਣਾ ਯੂਰਿਕ ਐਸਿਡ ਆ ਜਿਹੜਾ ਉਹ ਵੱਧ ਜਾਂਦਾ ਹੈਗਾ। ਤਾਂ ਉਹਦੇ ਤੋਂ ਅਸੀਂ ਕਿਵੇਂ ਬਚਣਾ? ਇੱਕ ਤਾਂ ਅਸੀਂ ਜਿਹੜੀਆਂ ਜਿੰਨੇ ਕੋਲਡ ਡਰਿੰਕਸ ਹੈਗੇ ਉਹ ਬੰਦ ਕਰਨੇ ਆ, ਤੇ ਇੱਕ ਜਿਹੜੀ ਮੇਨ ਚੀਜ਼ ਹੈਗੀ ਆ, ਅਸੀਂ ਜਿਹੜਾ ਬਾਸੀ ਖਾਣਾ ਬਿਲਕੁਲ ਨਹੀਂ ਖਾਣਾ। ਚਾਹੇ ਫਰਿੱਜ ਦੇ ਵਿੱਚ ਤੁਸੀਂ ਦੀ ਰਾਤ ਨੂੰ ਬਣਾ ਕੇ ਤੜਕੇ ਨੂੰ ਖਾਣਾ, ਅੱਗੇ ਆਪਾਂ ਖਾਂਦੇ ਸੀ, ਬਟ ਹੁਣ ਜਿਹੜੇ ਖਾਣੇ ਆ ਉਹ ਨਹੀਂ ਖਾਧੇ ਜਾਂਦੇ। ਇਹ ਇੱਕ ਚੀਜ਼ ਧਿਆਨ ਰੱਖੋ, ਜਿਹਦਾ ਵੀ ਯੂਰਿਕ ਐਸਿਡ ਵੱਧਦਾ ਹੈਗਾ ਉਹਨੇ ਬਿਲਕੁਲ ਬਾਸੀ ਖਾਣਾ ਬਿਲਕੁਲ ਨਹੀਂ ਖਾਣਾ। ਜਦੋਂ ਵੀ ਖਾਣਾ ਤਾਜ਼ਾ ਬਣਾ ਕੇ ਖਾਣਾ ਔਰ ਘੱਟ ਤੇਲ ਵਾਲਾ ਖਾਣਾ ਖਾਣਾ। ਜਿੰਨੀਆਂ ਟੋਟਲੀ ਬਾਹਰਲੀਆਂ ਚੀਜ਼ਾਂ, ਪਕੌੜੇ, ਸਮੋਸੇ, ਟਿੱਕੀ, ਹੋਰ ਵੀ ਜਿਹੜੀਆਂ ਵੀ ਤਲੀਆਂ ਚੀਜ਼ਾਂ ਆਪਾਂ ਮਾਰਕੀਟ 'ਚੋਂ ਲੈ ਕੇ ਆਉਂਦੇ ਆ, ਉਹ ਬਿਲਕੁਲ ਅਵੋਇਡ ਕਰਨਾ, ਉਹਨਾਂ 'ਤੇ ਕਾਂਟਾ ਮਾਰਨਾ। ਦੂਜੀ ਗੱਲ ਕੋਲਡ ਡਰਿੰਕਸ, ਆਪਣਾ ਕੋਲਡ ਡਰਿੰਕ ਘਰ ਬਣਾ ਕੇ ਪੀਣਾ, ਬਾਹਰ ਵਾਲਾ ਕੋਲਡ ਡਰਿੰਕ ਆ ਜਿਹੜਾ ਉਹ ਅਸੀਂ ਨਹੀਂ ਪੀਣਾ। ਤੇ ਉਹ ਵੀ ਤੁਹਾਨੂੰ ਮੈਂ ਦੱਸ ਦਿੰਨੀ ਆ ਕਿ ਆਪਾਂ ਕੀ ਪੀਣਾ ਤੇ ਕੀ ਬਣਾਉਣਾ ਹੈਗਾ, ਕਿਵੇਂ ਪੀਏ। ਪਹਿਲਾਂ ਤਾਂ ਆਪਾਂ ਨੁਕਸਾਨ ਦੀ ਗੱਲ ਕਰਦੇ ਕਿ ਜਦੋਂ ਸਾਡਾ ਯੂਰਿਕ ਐਸਿਡ ਵਧਿਆ ਹੁੰਦਾ ਸਾਨੂੰ ਨੁਕਸਾਨ ਕੀ ਹੁੰਦੇ ਆ। High blood pressure, sugar, heart attack, ਗੁਰਦੇ ਫੇਲ, ਇਹ ਸਾਰੀਆਂ ਚੀਜ਼ਾਂ ਯੂਰਿਕ ਐਸਿਡ ਦੇ ਨਾਲ ਹੁੰਦੀਆਂ ਹੈ। ਜਦੋਂ ਵੀ ਇਹ ਜਿਹੜਾ ਯੂਰਿਕ ਐਸਿਡ ਆ ਜਦੋਂ ਆਪਾਂ ਨੂੰ ਲੱਗਦਾ ਹੈ ਨਾ, ਇਹ ਤਾਂ ਕਿਡਨੀ ਦੀ ਮੈਂ ਗੱਲ ਕੀਤੀ ਹੈ ਵੀ ਉਹ ਆਪਣੇ ਆਪ ਨੂੰ ਸਾਫ਼ ਨਹੀਂ ਕਰ ਸਕਦੀ, ਤਾਂ it means ਕਿ ਤੁਹਾਨੂੰ ਸਿੰਪਟਮਸ ਆ ਰਹੇ ਆ ਕਿ ਤੁਹਾਡੀ ਜਿਹੜੀ ਕਿਡਨੀ ਆ ਉਹ ਖਰਾਬ ਹੋਣੀ ਸ਼ੁਰੂ ਹੋ ਗਈ ਆ।
ਇਹਦੇ ਨਾਲੋਂ ਪਹਿਲਾਂ ਕਿ ਉਹ ਖਰਾਬ ਹੋਵੇ ਤਾਂ ਸਾਨੂੰ ਆਪਣਾ ਇਲਾਜ ਕਰਨਾ ਚਾਹੀਦਾ। ਜ਼ਿਆਦਾ ਹੀ ਵੱਧ ਚੁੱਕਾ ਯੂਰਿਕ ਐਸਿਡ ਤਾਂ ਆਪਾਂ ਆਪਣੇ ਰਿਪੋਰਟ ਲੈ ਕੇ ਡਾਕਟਰ ਕੋਲੇ ਜਾਈਏ। ਅਗਰ ਜੇ ਥੋੜ੍ਹਾ ਮੋਟਾ ਹੀ ਆ, ਕੋਈ ਇੱਕ ਦੋ ਪੁਆਇੰਟ ਵਧੇ ਆ, ਤਾਂ ਆਪਾਂ ਉਹਦਾ ਘਰੇ ਕੁਛ ਨਾ ਕੁਛ ਇਲਾਜ ਕਰ ਸਕਦੇ ਹਾਂ। ਹੁਣ ਇਹਦਾ ਯੂਰਿਕ ਐਸਿਡ ਵਧੇ ਦਾ ਨੁਕਸਾਨ ਇੰਨਾ ਕੁ, ਆਪਾਂ ਹਾਰਟ ਅਟੈਕ ਦੀ ਗੱਲ ਕੀਤੀ ਆ, ਸਾਰਿਆਂ ਨਾਲੋਂ ਭਿਅੰਕਰ, ਡਾਇਬੀਟੀਜ਼ ਦੀ ਗੱਲ ਕੀਤੀ ਹੈ, ਸ਼ੂਗਰ ਦੀ ਗੱਲ ਕੀਤੀ ਹੈ, ਕਿਡਨੀਜ਼ ਦੀ ਗੱਲ ਕੀਤੀ ਹੈ, ਸਕਿਨ ਦੀ ਗੱਲ ਕੀਤੀ ਹੈ, ਪੇਟ ਦੀ ਗੱਲ ਕੀਤੀ ਹੈ, ਡਾਈਜੈਸ਼ਨ ਦੀ ਗੱਲ ਕੀਤੀ ਹੈ। ਇਹ ਜਿਹੜਾ ਯੂਰਿਕ ਐਸਿਡ ਹੈਗਾ, ਇਹ ਮਾੜੀ ਮੋਟੀ ਗੱਲ ਨਹੀਂ ਹੈਗੀ। ਇੰਨੀਆਂ ਬਿਮਾਰੀਆਂ ਜਿਹੜੀਆਂ ਤੁਹਾਨੂੰ ਲੱਗਦੀਆਂ, ਤੇ ਇੱਕ ਜਿਹੜੀ ਮੇਨ ਆ, ਉਹ ਇੰਨੀ ਕੁ ਖਤਰਨਾਕ ਬਿਮਾਰੀ ਆ ਜਿਹੜੀ ਕਿ ਅੱਗੇ ਉਮਰ ਦਰਾਜ ਦੇ ਵਿੱਚ ਲੋਕਾਂ ਨੂੰ ਹੁੰਦੀ ਸੀ, ਪਰ ਅੱਜ ਕੱਲ੍ਹ ਮੈਂ ਕਈ ਕੇਸ ਦੇਖੇ ਆ ਜਿਹੜੇ ਕਿ ਪੈਂਤੀ ਤੋਂ ਚਾਲੀ ਸਾਲ ਦੀ ਉਮਰ ਦੇ ਵਿੱਚ ਹੋ ਰਹੇ ਆ। ਉਸ ਬਿਮਾਰੀ ਦਾ ਨਾਂ ਹੈਗਾ ਗੈਂਠੀਆ, ਗਠੀਆ, ਗੈਂਠੀਆ, ਆਰਥਰਾਈਟਸ, ਗਾਊਟ, ਜੋ ਪਤਾ ਨਹੀਂ ਉਹਨੂੰ ਕੀ ਕੀ ਉਹ ਬਿਮਾਰੀ ਦਾ ਨਾਂ। ਤੇ ਮੈਂ ਕਹਿੰਦੀ ਇੰਨੀ ਕੁ ਭਿਆਨਕ ਬਿਮਾਰੀ ਆ ਨਾ ਉਹ, ਕੈਂਸਰ, ਹਾਰਟ ਅਟੈਕ, ਸਾਰੀਆਂ ਬਿਮਾਰੀਆਂ ਤੋਂ ਉੱਤੋਂ ਦੀ ਬਿਮਾਰੀ ਆ ਉਹ। ਇਹ ਸਿਰਫ ਕਿਹਦੇ ਕਾਰਨ ਹੁੰਦੀ ਆ? ਵਧੇ ਹੋਏ ਯੂਰਿਕ ਐਸਿਡ ਕਰਕੇ। ਤਾਂ ਅਸੀਂ ਆਪਣੇ ਆਪ ਨੂੰ ਇਹ ਤੋਂ ਬਹੁਤ ਬਹੁਤ ਧਿਆਨ ਨਾਲ ਬਚਾਉਣਾ। ਆਪਦੀ ਜੀਵਨ ਸ਼ੈਲੀ ਹੈ ਜਿਹੜੀ, ਸਾਡਾ ਖਾਣ ਪੀਣ ਦਾ ਲਾਈਫ ਸਟਾਈਲ ਆ, ਉਹਨੂੰ ਵੀ ਚੇਂਜ ਕਰੋ। ਬਾਜ਼ਾਰ ਦੀਆਂ ਟੋਟਲੀ ਚੀਜ਼ਾਂ, ਛੋਟੀ ਤੋਂ ਛੋਟੀ ਚੀਜ਼ ਵੀ ਨਹੀਂ ਤੁਸੀਂ ਖਾਣੀ। ਵੀ ਜੇ ਅਸੀਂ ਕਹੀਏ ਵੀ ਕੋਈ ਮਾੜੀ ਮੋਟੀ ਚਲੋ ਕੋਲਡ ਡਰਿੰਕ ਕਿਸੇ ਨੇ ਲਿਆ ਕੇ ਮੂਹਰੇ ਰੱਖਤਾ ਤਾਂ ਅਸੀਂ ਸ਼ਰਮ ਨਾਲ ਪੀ ਲਈਏ, ਨਹੀਂ ਪੀਣਾ। ਅਗਲੇ ਨੂੰ ਕਹੋ ਸਿੰਪਲ ਪਾਣੀ ਲਿਆ ਦਿਓ। ਹਾਂ, ਡਰਿੰਕ ਤੁਸੀਂ ਹੈਬਚੁਅਲ ਹੈਗੇ ਆ, ਆਪਣਾ ਘਰੇ ਕੋਈ ਵੀ ਡਰਿੰਕ ਪੀਂਦੇ ਆ ਤਾਂ ਤੁਸੀਂ ਨਿੰਬੂ ਪਾਣੀ ਪੀਣਾ। ਮੈਂ ਤੁਹਾਡੇ ਦੇਸੀ ਇਲਾਜ ਦੀ ਗੱਲ ਕਰਦੀ ਹਾਂ, ਤਾਂ ਅਸੀਂ ਨਿੰਬੂ ਪਾਣੀ ਪੀਣਾ। ਖਾਣਾ ਖਾਂਦੇ ਹਾਂ ਤਾਂ ਉਹਦੇ ਉੱਪਰ ਅਸੀਂ ਨਿੰਬੂ ਨਿਚੋੜਨਾ। ਸੈਲਡ ਖਾਣਾ ਤਾਂ ਉਹਦੇ ਉੱਪਰ ਨਿੰਬੂ ਨਿਚੋੜਨਾ, ਕਿਉਂਕਿ ਨਿੰਬੂ ਦੇ ਵਿੱਚ ਵਿਟਾਮਿਨ ਸੀ ਇੰਨਾ ਕੁ, ਮੇਰੀ ਵੀਡੀਓ ਵੀ ਆਈ ਹੋਈ ਹੈ ਨਿੰਬੂ ਦੇ ਫਾਇਦੇ, ਉਹ ਤੁਸੀਂ ਜ਼ਰੂਰ ਦੇਖ ਸਕਦੇ ਹੈਗੇ ਆ। ਤੇ ਯੂਰਿਕ ਐਸਿਡ ਦਾ ਜਿਹੜਾ ਇਹ ਖਤਰਨਾਕ ਮੋੜ ਆ ਨਾ, ਲਾਸਟ ਸਟੇਜ ਇਹਦੀ ਆ ਗੈਂਠੀਆ। ਤਾਂ ਆਪਾਂ ਗਠੀਆ, ਗੈਂਠੀਆ, ਆਰਥਰਾਈਟਸ ਜੋ ਵੀ ਆ, ਉਹਦੇ ਕੋਲੋਂ ਹੋਣ ਨਹੀਂ ਦੇਣਾ ਹੈਗਾ। ਤਾਂ ਆਪਣਾ ਲਾਈਫ ਸਟਾਈਲ ਪਲੀਜ਼ ਚੇਂਜ ਕਰੋ। ਹੁਣ ਦੇਸੀ ਚੀਜ਼ਾਂ ਕੀ ਆ? ਸਾਰਾ ਨੰਬਰ ਇੱਕ, ਕੋਲਡ ਡਰਿੰਕ ਆਪਾਂ ਬਣਾ ਕੇ ਪੀਣਾ। ਸੌਰੀ, ਇੱਕ ਨਾ ਬਿਸਕੁਟ ਖਾਣੇ ਵੀ ਨਹੀਂ ਬਾਜ਼ਾਰ ਦੇ ਪੈਕਟਾਂ ਵਾਲੇ। ਮਤਲਬ ਕਿ ਕੋਈ ਵੀ ਚੀਜ਼ 'ਚ ਆਪਾਂ ਮਾਰਕੀਟ 'ਚ ਲੈ ਕੇ ਆਉਂਦੇ ਹਾਂ, ਡੱਬਾ ਬੰਦ ਹੋਈ, ਰੈਪਰ ਹੋਇਆ, ਉੱਪਰ ਲੱਗਿਆ ਵੀ ਉਹਦੀ ਇੱਕ ਮਹੀਨਾ ਵੈਲਿਡਿਟੀ ਆ, ਉਹਦੀ ਛੇ ਮਹੀਨੇ ਵੈਲਿਡਿਟੀ ਆ, ਉਹ ਚੀਜ਼ ਯੂਰਿਕ ਐਸਿਡ ਵਾਲਿਆਂ ਵਾਸਤੇ ਜ਼ਹਿਰ ਆ। ਫਰਿੱਜ 'ਚ ਰੱਖਿਆ ਹੋਇਆ ਗੁੰਨ ਕੇ ਆਟਾ, ਫਰਿੱਜ 'ਚ ਰੱਖੀ ਹੋਈ ਬਣੀ ਸਬਜ਼ੀ, ਉਹ ਸਾਰੀਆਂ ਚੀਜ਼ਾਂ ਯੂਰਿਕ ਐਸਿਡ ਵਾਲੇ ਵਾਸਤੇ ਜ਼ਹਿਰ ਹੈਗੀਆਂ। ਉਹ ਅਸੀਂ ਬਿਲਕੁਲ ਇਸਤੇਮਾਲ ਨਹੀਂ ਕਰਨੀ ਆ। ਤਾਜ਼ੀ ਚੀਜ਼ ਬਣਾਉਣੀ ਹੈ ਤੇ ਤਾਜ਼ੀ ਹੀ ਖਾਣੀ ਆ। ਫਿਰ ਹੁਣ ਯੂਰਿਕ ਐਸਿਡ ਤੋਂ ਬਚਣ ਵਾਸਤੇ ਇੱਕ ਹੋਰ ਵੀ ਉਪਾਅ ਹੈਗਾ ਕਿ ਅਸੀਂ ਇੱਕ ਘੰਟਾ ਰੋਜ਼ ਮਾਰਨਿੰਗ ਵਾਲੀ ਧੁੱਪੇ ਵੀ ਜਾਣਾ ਤੇ ਧੁੱਪ ਦੇ ਵਿੱਚ ਸੈਰ ਕਰਨੀ ਆ, ਕਿਉਂਕਿ vitamin D, vitamin D three, ਇਹ ਸਾਰੀਆਂ ਦੋਨੋਂ ਚੀਜ਼ਾਂ ਜਿਹੜੀਆਂ ਹੈਗੀਆਂ ਮੇਨ ਆ।
ਤਾਂ ਜਿਹੜੇ ਹੋਰ ਚੀਜ਼ਾਂ ਹੈਗੀਆਂ ਵੀ ਅਸੀਂ ਕੀ ਖਾ ਸਕਦੇ ਹੈਗੇ ਆ, ਤਾਂ ਉਹਨਾਂ ਵਾਸਤੇ ਤੁਹਾਨੂੰ ਦੱਸਾਂ ਮੈਂ ਲਿਸਟ ਬਣਾ ਕੇ, ਤੁਸੀਂ ਲਿਸਟ ਬਣਾ। ਮਾਰਕੀਟ ਦੇ ਵਿੱਚੋਂ ਇੱਕ ਗੁੱਟੀ ਧਨੀਏ ਦੀ ਲੈ ਆਉਣੀ ਤੁਸੀਂ, ਹਰੀ ਵਧੀਆ। ਉਹਨੂੰ ਚੰਗੀ ਤਰ੍ਹਾਂ ਲਿਆ ਕੇ ਘਰੇ ਸਾਫ਼ ਕਰਕੇ ਉਹਨੂੰ ਧੋਣਾ। ਧੋ ਕੇ ਤੁਸੀਂ ਉਹਨੂੰ ਬਿਲਕੁਲ ਸੁਕਾ ਲੈਣਾ। ਸੁਕਾ ਕੇ ਫਿਰ ਤੁਸੀਂ ਉਹਨੂੰ ਕੁੱਟ ਲੈਣਾ, ਉਹਨੂੰ ਕਟਿੰਗ ਕਰਕੇ ਬਰੀਕ ਬਰੀਕ ਕੱਟ ਕੇ ਉਹਨੂੰ, ਉਹਦੀ ਜਿਵੇਂ ਆਪਾਂ ਚਟਣੀ ਬਣਾਉਂਦੇ ਆ ਉਵੇਂ ਉਹਨੂੰ ਕੁੱਟਣਾ। ਬਿਨਾਂ ਉਹਦੇ 'ਚ ਨਮਕ ਮਿਰਚ ਪਾਏ ਤੁਸੀਂ ਉਹਨੂੰ ਜਦੋਂ ਵੀ ਖਾਣਾ ਖਾਣਾ ਉਹਦੇ ਨਾਲ ਰੂਟੀਨ ਬਣਾਉਣੀ ਹੈ, ਚਮਚਾ ਦੋ ਚਮਚੇ ਚਟਣੀ ਦੇ ਖਾਣੇ ਖਾਣੇ ਆ, ਗਰਮੀ ਹੋਵੇ ਸਰਦੀ ਹੋਵੇ। ਜੇ ਤਾਂ ਤੁਹਾਡਾ ਮਤਲਬ ਕਿ ਹਲੇ ਕੋਈ ਮਾੜਾ ਮੋਟਾ ਨਾਰਮਲ ਆ ਤਾਂ, ਨਹੀਂ ਤਾਂ ਤੁਸੀਂ ਕੀ ਕਰਨਾ, ਇਹਨੂੰ ਜ਼ਿਆਦਾ ਹੋ ਗਿਆ ਤਾਂ ਇਹਨੂੰ ਤੁਸੀਂ ਕੁੱਟ ਕੇ ਗਰਮ ਪਾਣੀ ਪਾਉਣਾ, ਡੇਢ ਗਲਾਸ ਤਾਂ ਇਹਨੂੰ ਬੋਇਲ ਕਰਨਾ ਹੈਗਾ। ਬੋਇਲ ਕਰਕੇ ਜਦੋਂ ਅੱਧਾ ਗਲਾਸ ਰਹਿ ਜਾਵੇ ਤਾਂ ਤੁਸੀਂ ਇਹਨੂੰ ਇੱਕ ਗੁੱਟੀ ਪੂਰੀ ਪਾਈ ਤਾਂ ਤੁਸੀਂ ਉਹਨੂੰ ਦੋ ਢਾਈ ਗਲਾਸ ਬਣਾ ਕੇ ਜਦੋਂ ਡੇਢ ਪੌਣੇ ਦੋ ਗਲਾਸ ਬਚ ਜਾਣ ਉਹਨੂੰ ਰੱਖ ਲਓ। ਤਾਂ ਦਿਨ ਦੇ ਵਿੱਚ ਤਿੰਨ ਵਾਰੀ ਉਹ ਹੀ ਪਾਣੀ ਪੀਣਾ। ਖਾਣਾ ਖਾਣ ਤੋਂ ਬਾਅਦ ਪੀ ਲਓ, ਅੱਧੇ ਘੰਟੇ ਬਾਅਦ ਥੋੜ੍ਹਾ ਜਿਹਾ ਫੇਰ ਪੀ ਲਓ, ਕਿਉਂਕਿ ਉਹ ਡੇਢ ਗਲਾਸ ਆ ਜਿਹੜਾ ਉਹ ਤਿੰਨ ਟਾਈਮ ਪੀਣਾ, ਤਾਂ ਤੁਸੀਂ ਦੇਖੋਗੇ ਕਿ ਤੁਹਾਡਾ ਯੂਰਿਕ ਐਸਿਡ ਆ ਜਿਹੜਾ ਬਿਲਕੁਲ ਠੀਕ ਹੋ ਜਾਊਗਾ। ਫਿਰ ਦੂਜੀਆਂ ਤੁਸੀਂ ਪੱਤੇਦਾਰ ਸਬਜ਼ੀਆਂ ਜ਼ਰੂਰ ਖਾਣੀਆਂ, ਹਰੀਆਂ ਸਬਜ਼ੀਆਂ ਜਿਵੇਂ ਅੱਜ ਕੱਲ੍ਹ ਪਾਲਕ ਆ, ਸਾਗ ਆ, ਮੇਥੀ ਆ, ਹੈ ਨਾ, ਅਤੇ ਹੋਰ ਸੈਲਡ ਹੈਗੇ, ਲੈਟਸ ਲੀਫ ਵਗੈਰਾ, ਜਿਹੜੇ ਵੱਡੇ ਵੱਡੇ ਗੋਭੀ ਵਰਗੇ ਹੁੰਦੇ ਆ ਪੱਤੇ, ਅਤੇ ਪੱਤ ਗੋਭੀ, ਠੀਕ ਆ, ਇੱਦਾਂ ਦੀਆਂ ਤੁਸੀਂ ਸਬਜ਼ੀਆਂ ਜਿਹੜੀਆਂ ਗਰੀਨ ਵੈਜੀਟੇਬਲਸ ਉਹ ਜ਼ਰੂਰ ਖਾਣੀਆਂ ਹੈਗੀਆਂ ਯੂਰਿਕ ਐਸਿਡ ਵਾਸਤੇ। ਅਤੇ ਨਿੰਬੂ ਤੁਹਾਨੂੰ ਮੈਂ ਦੱਸ ਹੀ ਦਿੱਤਾ ਹੈਗਾ ਵੀ ਉਹ ਹਰ ਚੀਜ਼ ਦੇ ਉੱਪਰ ਤੁਸੀਂ ਨਿੰਬੂ ਨਿਚੋੜਨਾ, ਚਾਹੇ ਕੁਛ ਵੀ ਹੋ ਜੇ। ਅਤੇ ਪਰ ਤੁਸੀਂ ਡਾਕਟਰ ਦੀ ਸਲਾਹ ਵੀ ਲੈਣੀ ਹੈ ਜੇ ਤੁਹਾਨੂੰ ਜ਼ਿਆਦਾ ਪ੍ਰੋਬਲਮ ਹੋ ਗਈ ਹੈ ਤਾਂ। ਇਹ ਜਿਹੜੀ ਸਿਰਫ ਇੱਕ ਆਪਣੇ ਕਾਰਨ ਹੈਗੇ, ਇੱਕ ਮੇਨ ਜਿਵੇਂ ਕਿ ਫਸਟ ਸਟੇਜ 'ਤੇ ਆ ਜਾਂ ਸੈਕਿੰਡ, ਥੋੜ੍ਹਾ ਜਿਹਾ ਵੀ ਕੁਛ ਵਧਿਆ ਆਪਣਾ ਯੂਰਿਕ ਐਸਿਡ, ਤਾਂ ਆਪਾਂ ਇੰਨੀਆਂ ਚੀਜ਼ਾਂ ਕਰਕੇ ਘਰੇਲੂ ਉਪਚਾਰ ਕਰਕੇ ਇਹਨਾਂ ਤੋਂ ਆਪਾਂ ਬਚ ਸਕਦੇ ਹਾਂ। ਤਾਂ ਇਹ ਜਿਹੜੀਆਂ ਚੀਜ਼ਾਂ ਹੈਗੀਆਂ, ਸੌਰੀ, ਇਹ ਤੁਸੀਂ ਜ਼ਰੂਰ ਇਹਨਾਂ ਨੂੰ ਅਪਲਾਈ ਕਰਨਾ ਹੈਗਾ ਅਤੇ ਇਹ ਤੁਸੀਂ ਆਪਣੇ ਆਪ ਦੇਖੋਗੇ ਵੀ ਕਿੰਨਾ ਵਧੀਆ ਸਾਡਾ ਜਿਹੜਾ ਰਿਜ਼ਲਟ ਹੈਗਾ। ਇਹ ਕਿਡਨੀ ਹੈ ਜਿਹੜੀ ਆਪਣੇ ਆਪ ਨੂੰ ਖੁਦ ਠੀਕ ਕਰਨ ਲੱਗ ਜੂਗੀ। ਕ੍ਰਿਸਟਲ ਜਿਹੜੇ ਜੰਮ ਜਾਂਦੇ ਵਿੱਚ ਬੈਡ ਕੋਲੇਸਟ੍ਰੋਲ ਦੇ ਨਾ ਕ੍ਰਿਸਟਲ ਬਣ ਜਾਂਦੇ ਆ, ਉਹ ਜੰਮਦੇ ਤਾਂ ਉਹ ਫਿਰ ਕਿਡਨੀ ਉਹਨੂੰ ਸਫਾਈ ਨਹੀਂ ਕਰਦੀ, ਤਾਂ ਯੂਰਿਕ ਐਸਿਡ ਦਾ ਜਿਹੜਾ ਸਤਰ ਹੈਗਾ ਉਹ ਵੱਧ ਜਾਂਦਾ ਹੈਗਾ। ਇੱਕ ਡਰਾਈ ਫਰੂਟ ਦੀ ਗੱਲ ਕਰਾਂ ਮੈਂ ਤੁਹਾਡੇ ਨਾਲ। ਆਪਾਂ ਡਰਾਈ ਫਰੂਟ ਰੋਜ਼ ਖਾਂਦੇ ਹਾਂ, ਰੋਜ਼ ਖਾਂਦੇ ਹਾਂ ਬਿਲਕੁਲ। ਤਾਂ ਕਰਨਾ ਕੀ ਹੈ, ਇੱਕ ਇਹੋ ਜਿਹਾ ਡਰਾਈ ਫਰੂਟ ਆ ਜਿਹੜਾ ਕਿ ਆਪਾਂ ਪੰਜੀਰੀ 'ਚ ਵੀ ਪਾਉਂਦੇ ਆ, ਹਰ ਵਾਰੀ ਆਪਣੀ ਚੀਜ਼ ਆ ਜਿਹੜੀ ਉਹਨੂੰ ਖਾਂਦੇ ਵੀ ਆ। ਤਾਂ ਉਹ ਕੀ ਹੈਗਾ, ਆਪਾਂ ਗੱਲ ਕਰਦੇ ਹੈਗੇ ਅਖਰੋਟ ਦੀ। ਹੁਣ ਅਖਰੋਟ ਇੰਨੀ ਕੁ ਵਧੀਆ ਚੀਜ਼ ਆ, ਚਾਹੇ ਤੁਹਾਡੇ ਉਂਗਲਾਂ ਦੇ ਜੁਆਇੰਟ ਦੁਖਦੇ ਨੇ, ਚਾਹੇ ਤੁਹਾਡੇ ਇਹ ਵਾਲੇ, ਚਾਹੇ ਤੁਹਾਡੇ ਇਹ ਵਾਲੇ, ਇੱਕ ਉਂਗਲ ਸਿੰਗਲ ਦਾ ਵੀ ਆ ਜਿਹੜਾ ਜੁਆਇੰਟ ਹੈ ਨਾ, ਇਹ ਵੀ ਯੂਰਿਕ ਐਸਿਡ ਨਾਲ ਅਫੈਕਟਡ ਆ। ਗੋਡੇ ਦੁਖਦੇ ਆ ਤਾਂ ਉਹਦਾ ਮੁੱਖ ਕਾਰਨ ਕੀ ਆ? Uric acid. ਪੇਟ ਦੇ ਵਿੱਚ ਸਵੈਲਿੰਗ ਆਉਂਦੀ ਆ, ਪੇਟ ਬਲੋਟਿੰਗ ਹੁੰਦਾ ਤਾਂ ਯੂਰਿਕ ਐਸਿਡ। ਤਾਂ ਕਰਦੇ ਕਰਦੇ ਕੀ ਹੁੰਦਾ ਤੇ ਯੂਰਿਕ ਐਸਿਡ ਜਿਹੜਾ ਇਹ ਗੈਂਠੀਏ ਦਾ, ਗਠੀਏ ਦਾ ਰੂਪ ਧਾਰਨ ਕਰ ਲੈਂਦਾ, ਆਰਥਰਾਈਟਸ ਦਾ। ਫਿਰ ਸਾਡੇ ਕੋਲ ਕੋਈ ਇਹਦਾ ਇਲਾਜ ਨਹੀਂ, ਨਾ ਕੋਈ ਗੈਂਠੀਏ ਉਹਦਾ ਆਪਣਾ ਗੋਡਿਆਂ ਦਾ, ਡਾਕਟਰ ਕਹਿੰਦੇ ਗੋਡੇ ਬਦਲਾਓ, ਕਿਉਂਕਿ ਹੁਣ ਲੈਵਲ ਹੀ ਇੰਨਾ ਹਾਈ ਹੋ ਚੁੱਕਾ ਹੁੰਦਾ ਤੇ ਡਾਕਟਰ ਵੀ ਕੀ ਕਰ ਸਕਦੇ ਹੈ ਨਾ। ਆਪਣੇ ਕੋਲ ਖੜਨਾ, ਉੱਠਣਾ, ਬਹਿਣਾ, ਚੱਲਣਾ ਫਿਰਨਾ ਬੜੀ ਪ੍ਰੋਬਲਮ ਹੋ ਜਾਂਦੀ ਹੈ। ਦੋ ਅਖਰੋਟ ਤੁਸੀਂ ਭਿਉਂ ਲੈਣੇ ਰਾਤ ਨੂੰ, ਚਾਹੇ ਉਹ ਗਰਮੀ ਹੈ ਚਾਹੇ ਸਰਦੀ ਆ। ਇਹ ਨਹੀਂ ਵੇਖਣਾ ਮੈਂ ਮਹੀਨਾ ਲੈਣੇ, ਇਹ ਨਹੀਂ ਮੈਂ ਵੇਖਣਾ ਦੋ ਮਹੀਨੇ ਲੈਣੇ ਆ। ਸਵੇਰੇ ਉੱਠੋ, ਸਵੇਰੇ ਉੱਠ ਕੇ ਜੇ ਤੁਸੀਂ ਸੈਰ ਵਗੈਰਾ ਕਰਨ ਜਾਂਦੇ ਆ ਤਾਂ ਆਪਦੇ ਛਿੱਲ ਕੇ ਖਾ ਕੇ ਜਾਓ ਤੇ ਸੈਰ ਕਰਿਓ। ਅਗਰ ਨਹੀਂ ਆ ਤਾਂ ਬ੍ਰੇਕ ਬ੍ਰੇਕਫਾਸਟ ਕਰਨ ਤੋਂ ਪੰਦਰਾਂ ਮਿੰਟ ਪਹਿਲਾਂ ਵੀ ਖਾ ਸਕਦੇ ਆ, ਪੰਦਰਾਂ ਮਿੰਟ ਬਾਅਦ ਵੀ ਖਾ ਸਕਦੇ ਆ, ਨਾਲ ਵੀ ਖਾ ਸਕਦੇ ਆ। ਭਿੱਜੇ ਹੋਏ ਅਖਰੋਟ ਦੋ ਡੇਲੀ। ਇਹ ਇੱਕ ਮੈਂ ਕਹਿੰਦੀ ਇੰਨੀ ਕੁ ਵਧੀਆ ਰੈਮੇਡੀ ਆ, ਹੋਮ ਰੈਮੇਡੀ, ਘਰੇਲੂ ਇਲਾਜ। ਦੋ ਅਖਰੋਟ ਡੇਲੀ ਖਾਣ ਦੀ ਆਦਤ ਪਾ ਲਓ, ਤੁਸੀਂ ਦੇਖੋਗੇ ਕਿ ਤੁਹਾਡਾ ਯੂਰਿਕ ਐਸਿਡ ਵੀ ਠੀਕ, ਅਗਰ ਤੁਹਾਨੂੰ ਕੋਈ ਜੁਆਇੰਟਸ ਪੇਨ, ਸਵੈਲਿੰਗ ਹੈਗੀ ਆ ਤਾਂ ਉਹ ਆਪਣੇ ਆਪ ਸਹੀ ਆ। ਗੋਡਿਆਂ ਦੇ ਵਾਸਤੇ ਤਾਂ ਇਹ ਬਹੁਤ ਵਧੀਆ ਚੀਜ਼ ਆ ਜੇ ਕਿਸੇ ਨੂੰ ਮਾਫ ਕਰਤਾ, ਕਿਉਂਕਿ ਸਮ ਟਾਈਮ ਕੀ ਹੁੰਦਾ, ਕੁਝ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਸਾਨੂੰ ਸੂਟ ਨਹੀਂ ਕਰਦੀਆਂ ਤਾਂ ਅਸੀਂ ਹੈਲਪਲੈਸ ਹੋ ਜਾਂਦੇ ਹਾਂ। ਤਾਂ ਅਗਰ ਕੋਈ ਕਿਸੇ ਵੀ ਚੀਜ਼ ਤੋਂ ਅਲਰਜੀ ਆ, ਨਿੰਬੂ ਤੋਂ ਅਲਰਜੀ ਆ, ਧਨੀਏ ਤੋਂ ਅਲਰਜੀ ਆ, ਅਖਰੋਟ ਤੋਂ ਅਲਰਜੀ ਆ, ਕੋਈ ਵੀ ਪੱਤੇਦਾਰ ਕਿਸੇ ਪੱਤ ਗੋਭੀ ਤੋਂ ਅਲਰਜੀ ਆ, ਤਾਂ ਤੁਸੀਂ ਆਪਣੇ ਡਾਕਟਰ ਨਾਲ ਕੰਸਲਟ ਕਰਕੇ ਫਿਰ ਤੁਸੀਂ ਇਹ ਚੀਜ਼ਾਂ ਸਹੀ ਕਰਨੀਆਂ, ਨਹੀਂ ਤਾਂ ਫਿਰ ਆਪਣੇ ਕੋਲੇ ਦਵਾਈਆਂ ਤਾਂ ਹੈ ਹੀ ਆ। ਅਗਰ ਜੇ ਤੁਹਾਨੂੰ ਨਹੀਂ ਕਿਸੇ ਚੀਜ਼ ਤੋਂ ਅਲਰਜੀ ਤਾਂ ਤੁਸੀਂ ਲੈ ਸਕਦੇ ਆ, ਜੇ ਹੈਗੀ ਆ ਤਾਂ ਪਲੀਜ਼ ਮੈਂ ਤੁਹਾਨੂੰ ਰਿਕੁਐਸਟ ਕਰਦੀ ਹਾਂ ਕਿ ਤੁਸੀਂ ਡਾਕਟਰ ਦੇ ਕਹੇ ਤੋਂ ਬਿਨਾਂ ਜਾਂ ਡਾਕਟਰ ਤੋਂ ਪੁੱਛੇ ਤੋਂ ਬਿਨਾਂ ਬਿਲਕੁਲ ਕੋਈ ਵੀ ਚੀਜ਼ ਅਪਲਾਈ ਨਹੀਂ ਕਰਨੀ। ਠੀਕ ਹੈ ਜੀ। ਤਾਂ ਅੱਜ ਦੀ ਵੀਡੀਓ ਮੈਨੂੰ ਲੱਗਦਾ ਤੁਹਾਨੂੰ ਜਿਹੜੀ ਮੇਰੀ ਜਾਣਕਾਰੀ ਹੈ ਚੰਗੀ ਲੱਗੂਗੀ। ਅਗਰ ਕਿਸੇ ਨੂੰ ਕੋਈ ਪ੍ਰੋਬਲਮ ਹੈ ਤਾਂ ਇਹ ਵਾਲਾ ਅਪਲਾਈ ਵੀ ਕਰੋ, ਡਾਕਟਰ ਕੋਲ ਵੀ ਜਾਓ। ਅਗਰ ਕਿਸੇ ਨੂੰ ਨਹੀਂ ਆ ਤਾਂ ਉਹ ਆਪਣਾ ਲਾਈਫ ਸਟਾਈਲ ਚੇਂਜ ਕਰ, ਆਉਣ ਵਾਲੇ ਸਮੇਂ ਦੇ ਵਿੱਚ ਇਨ ਫਿਊਚਰ ਤੁਸੀਂ ਬਹੁਤ ਵਧੀਆ ਰਹੋਗੇ, ਤੁਹਾਨੂੰ ਕਿਸੇ ਵੀ ਬਿਮਾਰੀ ਦਾ ਸਾਹਮਣਾ ਕਰਨਾ ਨਹੀਂ ਪਊਗਾ।
ਹਰਾ ਧਨੀਆ ਖਾਓ, ਹਰੀਆਂ ਸਬਜ਼ੀਆਂ ਖਾਓ, ਸੈਰ ਕਰੋ, ਹੈ ਨਾ, ਧੁੱਪ ਸੇਕੋ, ਜਿਵੇਂ ਹੁਣ ਸਰਦੀ ਸਰਦੀ ਇੱਕ ਘੰਟਾ ਮਾਰਨਿੰਗ ਵਾਲੀ ਧੁੱਪ ਸੇਕੋ, ਤਾਂ ਬਹੁਤ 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 ਤੁਹਾਡਾ ਮਤਲਬ ਕਿ ਫਾਇਦਾ ਹੋ ਜਾਊਗਾ ਜ਼ਿੰਦਗੀ ਦੇ ਵਿੱਚ। ਤੁਸੀਂ ਬਿਲਕੁਲ ਹੈਲਦੀ ਰਹੋਗੇ, ਰਿਸ਼ਟ ਪੁਸ਼ਟ ਰਹੋਗੇ, ਹੈ ਨਾ, ਕਿਉਂਕਿ ਆਪਾਂ ਕਿਸੇ ਦੇ ਬੋਝ ਨਾ ਬਣੀਏ। ਤਾਂ thank you so much, all the best. ਮਿਲਦੇ ਆ ਕਿਸੇ ਇੱਕ ਨਵੀਂ ਵਿਸ਼ੇਸ਼ ਜਾਣਕਾਰੀ ਦੇ ਨਾਲ।